ਸੋ ਦੇਰ ਰਾਤ ਦੱਸਦੀ ਕਿ jalandhar ਦੇ ਸਟੇਸ਼ਨ ਤੇ ਜਿਹੜਾ ਲੰਗਰ ਦੇ ਦੌਰਾਨ ਇੱਕ ਜਿਹੜਾ ਲੁਟੇਰੇ ਫੜ ਕੇ ਲਿਆਂਦੇ, ਦੋ ਬੰਦੇ ਜਿਹੜੇ ਫੜੇ ਗਏ ਨੇ। ਦੱਸਿਆ ਰਿਹਾ ਕਿ ਐਕਟਿਵਾ ਵੀ ਉਹਨਾਂ ਨੇ ਪਹਿਲਾਂ ਚੱਕੀ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਭਾਜੀ, ਮੇਰਾ ਨਾਮ ਅਮਿਤ ਹੈ ਜੀ। ਅਸੀਂ ਮਰੂਤੀ ਨੰਦਨ ਸੇਵਾ ਸੰਘ ਪਰਿਵਾਰ ਤੋਂ ਇੱਕ ਉੱਥੇ ਸੰਸਥਾ ਤੋਂ ਲੰਗਰ ਚਲਾ ਰਹੇ ਜੀ ਸਟੇਸ਼ਨ ਤੇ ਪਿਛਲੇ ਅੱਸੀ ਦਿਨਾਂ ਤੋਂ।
ਜੀ।
ਅੱਜ ਅਸੀਂ ਉੱਥੇ ਲੰਗਰ ਦੀ ਸੇਵਾ ਕਰ ਰਹੇ ਸੀ, ਸਾਡਾ ਸਾਰਾ ਪਰਿਵਾਰ, ਔਰ ਅਸੀਂ ਉੱਥੇ ਦੇਖਿਆ ਕਿ ਇਹ ਮੁੰਡੇ ਦੋ ਮੋਬਾਈਲ ਚੋਰੀ ਕਰਕੇ ਦੌੜ ਰਹੇ ਸੀਗੇ ਜੀ। ਔਰ ਅੱਜ ਤੋਂ ਚਾਰ ਪੰਜ ਦਿਨ ਪਹਿਲੇ ਸਾਡੀ ਵੀ ਉੱਥੋਂ ਇੱਕ ਐਕਟਿਵਾ ਚੱਕੀ ਗਈ ਹੈ ਜੀ।
ਅੱਛਾ, ਅ, ਮ- ਸਟੇਸ਼ਨ ਤੋਂ ਹੀ?
ਸਟੇਸ਼ਨ ਤੋਂ ਜੀ।
ਠੀਕ ਹੈ।
ਇਹ ਲੰਗਰ ਦੇ ਦੌਰਾਨ ਚੁੱਕੀ?
ਹਾਂਜੀ, ਲੰਗਰ ਦੇ ਦੌਰਾਨ ਜੀ। ਉੱਥੇ ਅਸੀਂ ਸੇਵਾ ਕਰ ਰਹੇ ਸੀ ਸਾਰੇ, ਤੇ ਉਸ ਤੋਂ ਬਾਅਦ ਸਾਨੂੰ ਅਸੀਂ ਜਦੋਂ ਬਾਹਰ ਆਏ ਸੇਵਾ ਕਰਨ ਤੋਂ ਬਾਅਦ, ਤੇ ਸਾਨੂੰ ਪਤਾ ਲੱਗਾ ਜੀ ਸਾਡੀ ਐਕਟਿਵਾ ਨਹੀਂ ਹੈ।
ਤੇ ਜਿਹੜੇ ਇਹ ਵਿਅਕਤੀ ਤੁਸੀਂ ਫੜ ਕੇ ਲੈ ਕੇ, ਇਹ ਕੀ ਕਰ ਰਹੇ ਸੀ ਅੱਜ ਉੱਥੇ?
ਅੱਜ ਉੱਥੇ ਮੋਬਾਈਲ ਚੋਰੀ ਕਰਦੇ ਫੜੇ ਗਏ ਜੀ।
ਠੀਕ ਹੈ।
ਔਰ ਰੰਗੇ ਹੱਥੋਂ ਫੜੇ ਗਏ ਜੀ ਉੱਥੇ।
ਇਹ ਕਿੰਨਾ ਦੀ ਕਰ ਰਹੇ ਸੀ?
ਇਹ ਉੱਥੇ ਸੀ ਜੀ, ਕੋਈ ਆਟੋ ਆਟੋ ਵਾਲਾ ਸੀਗਾ, ਉਹ ਮੋਬਾਈਲ ਲੈ ਕੇ ਬਾਹਰ ਨਿਕਲ ਰਿਹਾ ਸੀ ਤੇ ਉੱਥੋਂ ਨਿਕਲ ਕੇ ਦੌੜ ਗਏ ਜੀ ਬਾਹਰ।
ਇਹ ਮੁੰਡੇ ਕਾਹਦੇ ਤੇ ਸੀਗੇ?
ਇਹ ਮੁੰਡੇ ਬਾਈਕ ਤੇ ਸੀਗੇ ਜੀ।
ਬਾਈਕ ਤੇ ਸੀਗੇ, ਤੇ ਬਾਈਕ ਵੀ ਰਿਕਵਰ ਕੀ ਪੁਲਿਸ ਲੈ ਕੇ ਆਈ ਨਾਲ?
ਹਾਂਜੀ ਜੀ, ਬਾਈਕ ਵੀ ਲੈ ਲਈ ਜੀ ਪੁਲਿਸ ਨੇ।
ਕਿਹੜੀ ਬਾਈਕ ਕਿਹੜੀ ਇਹਨਾਂ ਦੀ?
ਇਹਨਾਂ ਦੀ ਐਫ ਜ਼ੈਡ ਹੈਗੀ ਜੀ।
ਠੀਕ ਹੈ, ਤੇ ਉੱਥੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲੰਗਰ ਲਗਾਉਂਦੇ?
ਉੱਥੇ ਸਾਨੂੰ ਹੋ ਗਏ ਜੀ ਕੋਈ ਅੱਜ ਇਕਿਆਸੀਵਾਂ ਦਿਨ ਸੀਗਾ ਜੀ।
ਠੀਕ ਆ, ਫਿਰ ਵੀ ਵੈਸੇ ਭਾਜੀ ਉੱਥੇ ਭੀੜ ਭਾੜ ਰਹਿੰਦੀ ਆ ਅ, ਉਸ ਏਰੀਏ ਦੇ ਵਿੱਚ, ਤਾਂ ਵੀ ਡਰ ਖੋਫ ਨਹੀਂ ਇਹਨਾਂ ਨੂੰ ਜਿਹੜੇ ਬੰਦੇ ਵਾਰਦਾਤ ਜਿਹੜੇ ਕਰਦੇ ਜਿੱਦਾਂ?
ਬਿਲਕੁਲ ਨਹੀਂ ਹੈਗਾ ਜੀ, ਬਿਲਕੁਲ, ਅਸੀਂ ਖੁਦ ਅ, ਇਸ ਚੀਜ਼ ਤੋਂ ਬਹੁਤ ਹੈਰਾਨ ਆ ਕਿ ਇਹ ਮਤਲਬ ਨਹੀਂ ਚੀਜ਼ ਹੋਣੀ ਚਾਹੀਦੀ। ਚਲੋ ਬਾਕੀ ਪ੍ਰਸ਼ਾਸਨ ਸਾਡੇ ਨਾਲ ਹੈ, ਉਹਨਾਂ ਨੇ ਉਸੇ ਟਾਈਮ ਸਾਡੀ ਮਤਲਬ ਮਦਦ ਕੀਤੀ ਪੂਰੀ। ਔਰ ਸਾਨੂੰ ਇਹਨਾਂ ਤੇ ਸ਼ੱਕ ਹੈ ਜੀ, ਪਿਛਲੇ ਚਾਰ ਦਿਨ ਪਹਿਲੇ ਵੀ ਸਾਡੀ ਜਿਹੜੀ ਐਕਟਿਵਾ ਚੋਰੀ ਹੋਈ ਹੈ ਔਰ ਇਹਨਾਂ ਅ, ਕੋਲ ਹੀ ਬਰਾਮਦ ਹੋਈ।
ਮੈਂ ਤੁਹਾਨੂੰ ਲੱਗਦਾ ਕਿ ਇਹਨਾਂ ਨੇ ਹੀ ਐਕਟਿਵਾ
ਇਹ ਵੀ ਹੋ ਸਕਦਾ ਜੀ, ਪਰ ਇਹ ਵੀ ਹੋ ਸਕਦਾ ਨਾ, ਕਿਉਂਕਿ ਚੋਰੀ ਇਹ ਫੜੇ ਗਏ ਅੱਜ, ਇਹ ਤੇ ਹੋ ਸਕਦਾ ਇਹਨਾਂ ਨੇ ਕੀਤੀ ਹੋਏ, ਸਾਨੂੰ ਤਾਂ ਸ਼ੱਕ ਹੀ ਹੈ ਨਾ ਜੀ।
ਕੋਈ ਵੈਪਨ ਵਗੈਰਾ ਵੀ ਕੋਈ ਬਰਾਮਦ ਹੋਇਆ?
ਨਹੀਂ ਨਹੀਂ ਸਰ, ਅਸੀਂ
ਪਰ ਤੁਸੀਂ ਮੌਕੇ ਤੇ ਇਹਨੂੰ ਮੋਬਾਈਲ ਅ, ਚੋਰੀ ਕਰਦਿਆਂ ਫੜ ਲਿਆ, ਸੋ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਨਾਲ ਹੀ ਉਹਦੇ ਵੱਲੇ
ਮੋਬਾਈਲ ਰਿਕਵਰ ਹੋ ਗਿਆ ਜੀ, ਉਹਨਾਂ ਨੂੰ ਦੇਤਾ ਜੀ ਜਿਨ੍ਹਾਂ ਦਾ ਮੋਬਾਈਲ ਸੀਗਾ ਉੱਥੇ ਪ੍ਰਸ਼ਾਸਨ ਵਾਲੇ ਸੀਗੇ।
ਉਹ ਐਕਟਿਵਾ ਅ, ਜਿਹੜਾ ਤੁਸੀਂ ਆਪਣਾ ਕਹਿ ਰਹੇ ਹੋ ਕਿ ਆਟੋ ਵਾਲੇ ਦਾ ਸੀਗਾ?
ਹਾਂਜੀ, auto ਵਾਲੇ ਦਾ ਸੀ।
ਪੁਲਿਸ ਨੇ ਕੋਈ ਸ਼ਨਾਖਤ ਕੀਤੀ ਵਿਅਕਤੀ ਕਿੱਥੇ ਦੇ ਰਹਿਣ ਵਾਲੇ ਜਾਂ ਕੌਣ?
ਹਾਂਜੀ ਹਾਂਜੀ, ਪੁਲਿਸ ਆਪਣੀ ਕਾਰਵਾਈ ਕਰ ਰਹੀ
ਕਰ ਰਹੀ ਹੈ ਜੀ।
ਇਹਨਾਂ ਵੱਲੋਂ ਕੀ ਦੱਸਿਆ, ਜਿਹੜੇ ਮੁੰਡੇ ਤੁਸੀਂ ਫੜੇ ਆ ਉਹਨਾਂ ਵੱਲੋਂ ਕੀ ਦੱਸਿਆ ਕਿ ਕਿੱਥੇ ਰਹਿਣ ਵਾਲੇ ਮੁੰਡੇ?
ਇਹ ਅਰਜੁਨ ਨਗਰ ਦੇ ਦੱਸ ਰਹੇ ਜੀ, ਸਟੇਸ਼ਨ ਦੇ ਨੇੜੇ ਤੇੜੇ
ਜੀ।
ਕਹਿੰਦੇ ਅਸੀਂ ਗੇੜੀਆਂ ਮਾਰਦੇ ਪਏ ਸੀ ਉੱਥੇ।
ਉੱਥੇ ਗੇੜੀਆਂ।
ਅੱਛਾ, ਗੇੜੀਆਂ ਮਾਰਦੇ।
ਕਹਿੰਦੇ ਮਾਰਦੇ ਪਏ ਸੀ ਉੱਥੇ।
ਇਹ ਪਲਸਰ ਵੀ ਕਿਸੇ ਦਾ ਮੰਗ ਕੇ ਲੈ ਕੇ ਆਇਆ।
ਨਹੀਂ, ਜਿਹੜੀ ਜਿਹੜੀ ਦੇ ਇਹਨਾਂ ਨੇ ਉਹ ਜਿਹੜਾ ਫੋਨ ਖੋਇਆ, ਤੁਹਾਡੇ ਸਾਹਮਣੇ ਸਨੈਚ ਕੀਤਾ ਕਿਸੇ ਦਾ?
ਸਾਰੇ ਸਾਰੇ ਉੱਥੇ ਸੀਗੇ ਜੀ, ਸਾਰੇ ਪੂਰੀ ਟੀਮ, ਅਸੀਂ ਪੰਦਰਾਂ ਤੋਂ ਵੀਹ ਮੈਂਬਰ ਉੱਥੇ ਸੀਗੇ, ਸਾਰੇ ਪਰਿਵਾਰ।
ਕੀ ਨਾਮ ਕੀ ਸਰ ਤੁਹਾਡੇ? ਅ,
ਮਰੂਤੀ ਨੰਦਨ ਸੇਵਾ ਸੰਘ jalandhar ਜੀ।
ਸੋ ਦੇਖ ਸਕਦੇ ਹੋ ਮਰੂਤੀ ਨੰਦਨ ਜਿਹੜੇ ਸੇਵਾ ਦਲ ਦੇ ਜਿੰਨੇ ਵੀ ਮੈਂਬਰ ਹੈ ਇੱਥੇ ਸਾਰੇ ਆਏ ਹੋਏ ਆ। ਰਾਤ ਤੁਹਾਨੂੰ ਤਸਵੀਰਾਂ ਜਿਹੜੀਆਂ ਥਾਣਾ ਤਿੰਨ ਦੀਆਂ ਸਾਂਝੀਆਂ ਕਰ ਰਹੇ ਆ, ਜਿੱਥੇ ਕਿ ਜਿਹੜੀ
ਇਕਿਆਸੀਵਾਂ ਦਿਨ ਅੱਜ।
ਹਾਂਜੀ ਹਾਂਜੀ।
ਸਾਡੀ ਲਗਾਤਾਰ ਚੱਲ ਰਹੀ ਉੱਥੇ ਸੇਵਾ ਲੰਗਰ ਦੀ ਰਾਤ।
ਕਿਸੇ ਕੋਲ ਲੈ ਕੇ ਆਏ, ਪਤਾ ਨਹੀਂ ਕਿਹਦੀ ਆ, ਪੁਲਿਸ ਨਕਸ਼ਾ ਕਰ ਰਹੀ ਹੈ। ਸ਼ਾਇਦ ਸਾਨੂੰ ਲੱਗਦਾ ਕਿ ਬਾਈਕ ਚੋਰੀ ਦੀ ਇਹਨਾਂ ਦੀ।
ਪੁਲਿਸ ਪ੍ਰਸ਼ਾਸਨ ਤੋਂ
ਅੱਛਾ, ਇਹ ਬਾਈਕ ਦਾ ਨੰਬਰ ਕਿਸੇ ਹੋਰ ਦਾ ਹੈ?
ਬਾਈਕ ਕਿਸੇ ਹੋਰ ਦੀ ਆ।
ਇਹਨਾਂ ਨੇ ਇਹ ਕਿਹਾ ਜੀ ਬਾਈਕ ਵੀ ਅਸੀਂ ਪੰਦਰਾਂ ਮਿੰਟ ਪਹਿਲੇ ਕਿਸੇ ਕੋਲ ਲਿੱਤੀ ਜੋ ਇਹਨਾਂ ਨੇ ਕਿਹਾ।
ਕਿਸੇ ਕੋਲ ਮੰਗ ਕੇ ਲੈ ਕੇ
ਇਹਨਾਂ ਦੀ ਨਹੀਂ ਹੈ ਬਾਈਕ?
ਇਹਨਾਂ ਦੀ ਨਹੀਂ।
ਇਹਨਾਂ ਦੀ ਨਹੀਂ ਬਾਈਕ, ਨਾ ਉਹਦੇ ਹਾਈ ਨੰਬਰ ਸਕੂਟ ਹੈਗੀ, ਨਾ ਅੱਗੇ ਨੰਬਰ ਪਲੇਟ ਆ, ਪਿੱਛੇ ਹਾਈ ਸਕੂਲ ਨੰਬਰ ਪਲੇਟ, ਜਾਲੀ ਨੰਬਰ ਲਾਇਆ ਉਹਨਾਂ।
ਸ਼ਹਿਰ ਦੇ ਵਿੱਚ ਸੁਰੱਖਿਆ ਨੂੰ ਕਿਸ ਨਜ਼ਰੀਏ ਨਾਲ ਦੇਖਦੇ? ਕਿਉਂਕਿ ਪਰਸੋਂ ਰਾਤੀ ਅਸੀਂ ਉੱਥੇ ਵੀ ਕਿਸੇ ਦੀ ਬਾਈਟ ਕੀਤੀ ਸੀ, ਉਦੋਂ ਵੀ ਆਟੋ ਵਾਲੇ ਦੇ ਨਾਲ ਹੀ ਫੋਨ ਖਿੱਚ ਸਨੈਚ ਹੋਇਆ ਸੀ।
ਸਨੈਚ ਹੋਇਆ ਪਰਸੋਂ ਵੀ।
ਦੇਖੋ ਜੀ, ਅਸੀਂ ਤੇ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਅ, ਇਹ ਚੀਜ਼ਾਂ ਨੂੰ ਬਿਲਕੁਲ ਰੋਕ ਲਗਾਈ ਜਾਵੇ, ਇਹਦੇ ਤੇ ਬਹੁਤ ਜ਼ਿਆਦਾ ਸਖਤੀ ਕੀਤੀ ਜਾਵੇ, ਤਾਂ ਹੀ ਅਸੀਂ ਸਾਰੇ ਸੁਰੱਖਿਅਤ ਰਵਾਂਗੇ ਜੀ।
ਜੀ।
ਭਾਜੀ, ਇਹ ਪਿੱਛੇ ਮੁੰਡੇ ਵੀ ਦਿਖਾ।
ਸਰ, ਜਿੱਥੇ ਸਨੈਚ ਹੋਈ ਸੀਗੀ ਉਹ ਜਗ੍ਹਾ ਕਿਹੜੀ ਸੀਗੀ ਉਹ?
ਸਟੇਸ਼ਨ ਦੇ ਅੰਦਰ।
ਸਟੇਸ਼ਨ ਨਹੀਂ, ਉੱਥੇ ਕੋਈ ਕੈਮਰੇ ਵਗੈਰਾ ਹੈ ਉੱਥੇ?
ਸਾਹਮਣੇ, ਬਾਹਰ।
ਹਾਂ, ਹੋਣਗੇ ਜੀ ਉੱਥੇ, ਸ਼ਾਇਦ ਹੋਣਗੇ ਜੀ।
ਸ਼ਾਇਦ ਹੋਣਗੇ। ਮੇਨ ਚੌਂਕ ਹੈ ਸਟੇਸ਼ਨ ਦਾ, ਮੇਨ ਚੌਂਕ ਹੈ।
ਜਿਹੜਾ ਮੇਨ ਜਿਹੜਾ ਗੋਲ ਚੌਕ ਆ, ਉਹ ਜਗ੍ਹਾ ਦੇ ਉੱਪਰ।
ਗੋਲ ਚੌਂਕ, ਉੱਥੇ ਆਟੋ ਵਾਲਾ ਆਪਣੇ ਆਟੋ 'ਚ ਬੈਠਾ ਮੋਬਾਈਲ ਤੇ ਨਾ ਕੋਈ ਵੀਡੀਓ ਦਿਖ ਰਿਹਾ ਸੀਗਾ। ਇਹ ਨੰਗੇ ਦੋ ਤਿੰਨ ਨੇ ਦੱਸਿਆ ਕਿ ਦੋ ਤਿੰਨ ਵਾਰੀ ਨੰਗੇ ਉੱਥੋਂ ਸੀ। ਉਹਨਾਂ ਨੇ ਆਪ ਪ੍ਰਸ਼ਾਸਨ ਨੂੰ ਦੱਸਿਆ ਲੰਗੇ। ਉਹ ਦੇਖਿਆ ਕਿ ਲੜਕਾ ਨੇ ਮੋਬਾਈਲ ਵਾਲਾ ਬਾਹਰ ਕੱਢਿਆ ਨੇ, ਫੜਿਆ ਤੇ ਲੈ ਕੇ ਦੌੜ ਪਏ। ਦੌੜੇ ਤੋਂ ਮੁੰਡਾ ਮਗਰ ਨਾਲ ਰਗੜਦਾ ਗਿਆ, ਉਹਨਾਂ ਪਿੱਛੇ ਬਾਈਕ ਫੜ ਲਈ, ਰਗੜਦਾ ਗਿਆ ਵਿਚਾਰਾ ਕਾਫੀ ਦੇਰ ਤੱਕ।
ਬਾਕੀ ਫਿਰ ਸਾਰੇ ਸੰਸਥਾ ਦੇ
ਬਾਕੀ ਸੰਸਥਾ ਦੇ ਮਗਰ
ਤੇ ਜਿਹੜਾ ਜਿਹੜੇ ਬੰਦੇ ਦਾ ਸਨੈਚ ਕਰ ਰਿਹਾ, ਉਹ ਵੀ ਨਾਲ ਆਇਆ?
ਨਹੀਂ, ਉਹ ਉਹ ਅਸੀਂ ਗੁਰੂ ਆਏ ਸੀ, ਕਿਸੇ ਸਵਾਰੀ ਲੈ ਕੇ ਆਇਆ ਸੀ।
ਉਹ ਸਵਾਰੀ ਲੈ ਕੇ ਆਇਆ ਸੀ, auto ਵਾਲਾ ਸੀ ਕੋਈ, ਉਹਨੇ ਆਉਣਾ ਸੀ।
ਸਵਾਰੀ ਸੀਗੀ ਤੇ ਲੈ ਕੇ ਚਲਾ ਗਿਆ।
ਹਾਂ, ਉਹ ਸਵਾਰੀ ਚਲੇ ਗਿਆ।
ਮੌਕੇ ਤੇ ਪ੍ਰਸ਼ਾਸਨ, ਇਹ ਪੁਲਿਸ ਵਾਲੇ ਸਭ ਕੁਝ ਦੇਖਿਆ ਵਾ।
ਮਤਲਬ ਉਹਨੂੰ ਉਹਦਾ ਫੋਨ ਮਿਲ ਗਿਆ, ਉਹ ਚਲ ਗਿਆ, ਕੰਪਲੇਂਟ ਨਹੀਂ ਦਿੱਤੀ ਉਹਨੇ।
ਐਕਚੁਅਲੀ ਸਵਾਰੀ
ਤੇ ਤੁਹਾਡੇ ਵੱਲੋਂ ਰਿਟਰਨ ਕੰਪਲੇਂਟ ਦਿੱਤੀ ਜਾ ਰਹੀ?
ਭਾਜੀ, ਸਾਡੀ ਚਾਰ ਪੰਜ ਮੋਬਾਈਲ ਐਕਟਿਵਾ ਚੱਕੀ ਗਈ, ਹੋ ਸਕਦਾ ਹੈ ਇਹਨਾਂ ਵੱਲੋਂ ਚੱਕੀ ਗਈ ਹੋਵੇ। ਅਸੀਂ ਤਾਂ ਇੱਥੇ ਆਏ ਹਾਂ ਕਿ ਅਸੀਂ ਪੁੱਛਤਾਛ ਲਈ ਆਏ ਹਾਂ ਔਰ ਅਸੀਂ ਇੱਥੇ ਰਿਟਰਨ ਦੇ ਵਿੱਚ ਰਿਪੋਰਟ ਵੀ ਕਰ ਦਿੱਤੀ ਹੈ ਕਿ ਸਾਨੂੰ ਇਹਨਾਂ ਹਾਂ, ਕੰਪਲੇਂਟ ਦੇ ਰਹੇ ਹਾਂ ਜੀ, ਬਿਲਕੁਲ ਦੇ ਰਹੇ ਹਾਂ ਕਿ ਸਾਨੂੰ ਡਾਊਟ ਹੈ ਕਿ ਹੋ ਸਕਦਾ ਸਾਡੀ ਵੀ ਐਕਟਿਵਾ ਇਹਨਾਂ ਨੇ ਚੱਕੀ ਹੋਵੇ।
ਮਤਲਬ ਕੰਪਲੇਂਟ ਦੇ ਰਹੇ ਹੋ ਤੁਸੀਂ, ਤੇ ਥਾਣਾ ਕਿਹੜਾ ਪੈਂਦਾ ਆਪਣਾ?
ਥਾਣਾ ਸਰ ਆਪਣਾ ਇਹ ਤਿੰਨ ਨੰਬਰ ਹੈ ਜੀ।
ਤਿੰਨ ਨੰਬਰ ਤੇ ਇਸ ਟਾਈਮ ਖੜੇ ਹੋ।
ਠੀਕ ਹੈ ਜੀ।
ਤੁਸੀਂ ਬਾਕੀ ਲੜਕੇ ਦੇਖੋ।
ਸੋ ਇਹ ਵਿਅਕਤੀ ਹੈ ਜੀ ਜਿਹੜੇ ਪਿੱਛੇ ਬੰਦੇ ਫੜੇ ਹੋਏ ਹੈ।
ਤੁਹਾਨੂੰ ਦੱਸ ਦਈਏ ਕਿ ਇਹ
ਕੀ ਹੋਇਆ ਕੀ ਸੀ ਕਾਕਾ ਜੀ, ਕੀ ਹੋਇਆ ਸੀਗਾ ਉੱਥੇ?
ਸਰ, ਅਸੀਂ ਉਹ ਮੁੰਡਾ ਸਾਡੇ ਵਿੱਚ ਆ ਕੇ ਵੱਜਿਆ, ਅਸੀਂ ਤਾਂ ਉਹਦੇ ਕੋਲ ਫੋਨ ਵੀ ਨਹੀਂ ਖੋਇਆ ਨਾ ਸਾਡੇ ਕੋਲ ਫੋਨ ਬ- ਬਰਾਮਦ ਹੋਇਆ ਨਾ। ਇਹ ਕਹਿੰਦੇ ਨਾ ਫੋਨ ਬਰਾਮਦ ਹੋਇਆ, ਸਾਡੇ ਕੋਲ ਕੋਈ ਫੋਨ ਬਰਾਮਦ ਨਹੀਂ। ਇਹਨਾਂ ਨੂੰ ਪੁੱਛ ਲਓ, ਚਾਰ ਬੰਦੇ ਉੱਥੇ ਖੜੇ ਸੀਗੇ।
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਅਰਜੁਨ ਨਗਰ ਭਾਈ।
ਤੁਸੀਂ ਰਾਤ ਨੂੰ ਇਸ ਟਾਈਮ ਸਟੇਸ਼ਨ ਤੇ ਕੀ ਕਰਨ ਆਏ ਸੀਗੇ?
ਅਰਜੁਨ ਨਗਰ।
ਸਰ, ਅਰਜੁਨ ਨਗਰ ਸਟੈਂਡ ਤੇ auto ਚੱਲਦੇ ਸਾਡੇ, ਮੇਰੇ ਪਾਪਾ ਬਰਫ ਵੇਚਦੇ ਉੱਥੇ।
ਹਾਂਜੀ ਆਈਓ ਸਾਹਿਬ, ਕੀ ਮਾਮਲਾ ਕੀ ਥੋੜਾ ਜਿਹਾ? ਇੱਕ ਮਿੰਟ, ਕੋਈ ਨਹੀਂ ਕੋਈ ਨਹੀਂ ਕਰ
ਸ਼ਿਕਾਇਤ ਕੀ ਆਈ ਹੈ ਤੁਹਾਨੂੰ? ਸ਼ਿਕਾਇਤ ਕੀ ਮਿਲੀ ਹੈ?
ਉਹ ਦੇਖ ਸਕਦੇ ਕਿ ਇਹ ਬੰਦੇ ਜਿਹੜੇ ਹੁਣ
ਫੜੇ ਆ ਤੋਂ ਸਾਡੇ ਚੈਕਿੰਗ ਦਾ ਆਰੋਪ ਇਹਨਾਂ ਦੇ ਉੱਪਰ ਲੱਗ ਰਿਹਾ। ਸੋ ਜਿਹੜੀ ਮਾਮਲਾ ਮੌਕੇ ਤੋਂ ਉਹਨਾਂ ਨਾਲ ਗੱਲਬਾਤ ਕਰਦੇ ਆ।
ਸਾਡੇ ਚੈਕਿੰਗ ਅਫਸਰ ਸਾਹਿਬ ਸਬ ਇੰਸਪੈਕਟਰ ਸੁਨਾਮ ਸਿੰਘ ਉੱਥੇ ਮੌਕੇ ਤੇ ਸੀਗੇ। ਇਹ ਉੱਥੇ ਬੜਾ ਇਕੱਠ ਹੋਇਆ ਸੀਗਾ ਤੇ ਕਹਿੰਦੇ ਵੀ ਇਹਨਾਂ ਨੇ ਮੋਬਾਈਲ ਖੋਇਆ ਆ। ਇਹਨਾਂ ਨੂੰ ਮੌਕੇ ਤੇ ਉੱਥੇ ਪਬਲਿਕ ਨੇ ਫੜਿਆ ਆ। ਹਲੇ ਬਾਕੀ ਵੈਰੀਫਾਈ ਕਰਦੇ ਆ।
ਜਿਹੜਾ ਲੁੱਟਿਆ ਹੋਇਆ ਫੋਨ ਸੀ, ਬਰਾਮਦ ਹੋ ਗਿਆ?
ਜੀ ਨਹੀਂ, ਹਲੇ ਫਿਲਹਾਲ ਤੇ ਨਹੀਂ, ਮੈਂ ਦੇਖਦੇ ਹਾਂ ਹਲੇ ਕਿ ਤਫਤੀਸ਼।
ਤੇ ਕਿੰਨੇ ਵਿਅਕਤੀ ਟੋਟਲ ਸਰ ਜਿਹੜੇ ਉੱਥੋਂ ਲੈ ਕੇ ਆਏ ਮੌਕੇ ਤੋਂ?
ਦੋ ਮੁੰਡੇ।
ਇਹ ਮੌਕੇ ਵਾਰਦਾਤ ਹੋਈ ਕਿੱਥੇ ਕਰਕੇ ਘਟਨਾ ਸਰ?
railway station ਦੇ ਲਾਗੇ।
railway station ਦੇ ਕੋਲ ਆ, ਪਰ ਉੱਥੇ ਤੁਹਾਡਾ ਨਾਕਾ ਵੀ ਲੱਗਾ ਹੁੰਦਾ, ਨਾਕੇ ਦੇ ਬਾਵਜੂਦ ਇੰਨੀ ਗਸ਼ਤ ਦੇ ਬਾਵਜੂਦ ਬੰਦਾ ਉੱਥੇ ਵਾਰਦਾਤ ਕਰ ਜੇ, ਭੀੜ ਭਾੜ ਵਾਲਾ ਏਰੀਆ।
ਨਹੀਂ, ਆਪਣੇ- ਨਹੀਂ, ਆਪਣੇ ਮੁਲਾਜ਼ਮ ਉੱਥੇ ਖੜੇ ਸੀਗੇ, ਚੈਕਿੰਗ ਅਫਸਰ ਖੁਦ।
ਮਤਲਬ ਮੁਲਾਜ਼ਮਾਂ ਦੇ ਸਾਹਮਣੇ ਹੋ ਗਈ ਸਰ ਇੰਨੀ ਵੱਡੀ ਵਾਰਦਾਤ?
ਕੁਝ ਫਰਕ ਨਾਲ ਹੀ ਸੀਗਾ। ਹਾਂ ਜੀ, ਇਦਾਂ ਹੋਇਆ।
ਨਹੀਂ, ਤੁਸੀਂ ਕਹਿ ਰਹੇ ਨਾ ਮੁਲਾਜ਼ਮ ਉੱਥੇ ਹੀ ਖੜੇ, ਮੁਲਾਜ਼ਮਾਂ ਦੇ ਸਾਹਮਣੇ ਕਿੱਦਾਂ ਸਰ ਵਾਰਦਾਤ ਕਰ ਗਿਆ ਜੀ ਪਰ ਹੁਣ ਇਹਨਾਂ ਤੇ ਅਗਲੀ ਕਾਰਵਾਈ, ਉਹ ਵਿਅਕ- ਉਹ ਤੇ ਮੰਨ ਨਹੀਂ ਰਹੇ, ਉਹ ਕਹਿੰਦੇ ਸਾਡਾ ਅਸੀਂ ਤੇ ਉਹ ਕਹਿੰਦੇ ਉੱਦਾਂ ਹੀ ਫੋਨ ਸੁਣਦੇ ਪਏ ਸੀ।
ਮੌਕੇ ਤੇ ਕਾਬੂ ਕਰ ਵੀ ਲਏ ਆ ਜੀ ਇਹ ਮੁਲਾਜ਼ਮਾਂ ਨੇ। ਤਫਤੀਸ਼ ਚੱਲ ਰਹੀ ਹੈ, ਸਾਡੇ ਸਾਹਮਣੇ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ।
ਕੀ ਕੰਪਲੇਂਟਰ ਨੇ ਕੀ ਕੰਪਲੇਂਟ ਲਿਖਾਈ ਹੈ ਜੀ?
ਫਿਲਹਾਲ ਤੇ ਮੇਰੇ ਕੋਲੇ ਕੰਪਲੇਂਟ ਹੈ ਨਹੀਂ ਹੈਗੀ।
ਸਰ, ਜਿਹੜੇ ਲੜਕੇ ਫੜੇ ਉਹ ਅ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੈ?
ਇਹ ਇੱਥੇ ਚਾਲੀ ਕੁਆਟਰਾਂ ਦੇ ਅਰਜੁਨ ਨਗਰ ਦੇ ਆ।
ਅਰਜੁਨ ਤੇ ਇਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਹੈ?
ਅੱਛਾ, ਅਰਜੁਨ ਨਗਰ ਦੇ ਰਹਿਣ ਵਾਲੇ ਆ।
ਇਹ ਕਹਿੰਦੇ ਅਸੀਂ ਉੱਥੇ ਘੁੰਮਣ ਆਏ ਸੀ ਆਪਣੇ ਦੋਸਤ ਦਾ ਮੋਟਰਸਾਈਕਲ ਲੈ ਕੇ ਤੇ ਉੱਥੇ ਸਾਡੇ ਦੋਸਤ ਸੀਗੇ, ਉਹਨਾਂ ਨੂੰ ਮਿਲਣ ਲਈ ਆਏ ਸੀਗੇ, ਪਰ ਸਾਨੂੰ ਮਿਲੇ ਨਹੀਂ ਸੀਗੇ, ਉਦੋਂ ਤੱਕ ਰੌਲਾ ਪੈ ਗਿਆ।
ਜੀ। ਅਗਲੀ ਕਾਰਵਾਈ ਸਰ ਕੀ ਕਰ ਰਹੇ ਹੋ?
ਅਗਲੀ ਵਾਰ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਹੋਵੇ ਕਰਦਾ।
ਠੀਕ ਹੈ ਜੀ।
ਠੀਕ ਹੈ। ਸੋ ਬਿਲਕੁਲ ਤਸਵੀਰਾਂ
ਸੋ ਇਹ ਥਾਣਾ ਤਿੰਨ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ, ਜਿੱਥੇ ਕਿ ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜੇ ਸੁਸਾਇਟੀ ਵੱਲੋਂ ਉੱਥੇ ਲੰਗਰ ਲਗਾਇਆ ਗਿਆ ਸੀਗਾ, ਉੱਥੇ ਲੰਗਰ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਬੰਦੇ ਘਟਨਾ ਕਰ ਰਹੇ ਸੀ ਕਿਸੇ ਦੇ ਨਾਲ ਔਰ ਕਿਹਦਾ
ਰੰਗੇ ਹੱਥੀਂ ਫੜੇ ਗਏ।
ਦੇਖ ਸਕਦੇ ਹੋ ਕਿ ਜਿਹੜਾ ਇੱਥੇ ਮੋਟਰਸਾਈਕਲ ਵੀ ਇਹ ਇਹ ਵਾਲਾ
ਲਿਆਇਆ ਗਿਆ।
ਐਫਈਜ਼ੈਡ ਮੋਟਰਸਾਈਕਲ ਹੈ ਜਿਹੜਾ ਖੜਾ ਹੋਇਆ ਜੀ।
ਇਹ ਬਾਈਕ ਹੈ ਇਹਨਾਂ ਦਾ।
ਇਹ ਮੋਟਰਸਾਈਕਲ ਖੜਾ P B zero ਅੱਠ C F ਉਨੱਤਰ ਨੜਿੰਨਵੇਂ ਜਿਹੜਾ ਇੱਥੇ ਖੜਾ ਹੋਇਆ ਮੋਟਰਸਾਈਕਲ, ਜੋ ਦੱਸਿਆ ਜਾ ਰਿਹਾ ਕਿ ਇਹ ਇਸ ਤੇ ਲੜਕੇ ਸਵਾਰ ਸੀ, ਜੋ ਜਿਨ੍ਹਾਂ ਉੱਤੇ ਇਲਜ਼ਾਮ ਲੱਗ ਰਿਹਾ ਕਿ ਕਿਸੇ ਦਾ ਫੋਨ ਸਨੈਚ ਕਰ ਰਹੇ ਸੀ।
ਇਹ ਬਾਈਕ ਹੈ, ਸੋ ਇਹਨਾਂ
ਉੱਥੇ ਪੁਲਿਸ ਜਿਹੜੀ ਹੁਣ ਜਾਂਚ ਪੜਤਾਲ ਕਰ ਰਹੀ ਹੈ।
ਅੱਗੇ ਨੰਬਰ ਵੀ ਨਹੀਂ ਹੈਗਾ।
ਜਿਹੜੀ ਨੰਬਰ
ਉਹ ਪਿੱਛੇ ਨੰਬਰ ਪਲੇਟ ਲੱਗੀ ਹੈ, ਦੱਸਿਆ ਜਾ ਰਿਹਾ ਕਿ ਅੱਗੇ ਨੰਬਰ ਪਲੇਟ ਵੀ ਇਹਦੀ ਲੱਗੀ ਨਹੀਂ ਹੋਈ, ਵਿਦਆਊਟ ਨੰਬਰ ਪਲੇਟ ਮੋਟਰਸਾਈਕਲ ਆ।
ਜਿਹੜਾ ਕਿ ਇਹਨਾਂ ਵੱਲੋਂ ਜਿਹੜਾ ਸਨੈਚ ਕਰਨ ਦੀ ਜਿਹੜੀ ਕੋਸ਼ਿਸ਼
ਔਰ ਇਹ ਥਾਣਾ ਤਿੰਨ ਦੇ ਵਿੱਚ ਸਾਰਾ ਮਾਮਲਾ ਪਹੁੰਚਿਆ ਹੋਇਆ ਇਸ ਵੇਲੇ, ਔਰ ਜਿਹੜੇ ਮੌਕੇ ਤੇ ਪੁਲਿਸ ਅਧਿਕਾਰੀ ਨੇ ਉਹ ਲੈ ਕੇ ਆਏ ਵਿਅਕਤੀ, ਔਰ ਲੜਕਿਆਂ ਦੇ ਉੱਤੇ ਦੋਸ਼ ਲੱਗ ਰਿਹਾ ਕਿ ਕਿਸੇ ਦਾ ਫੋ- ਜਿਸ auto ਚਾਲਕ ਦੇ ਨਾਲ ਵਾਰਦਾਤ ਹੋਈ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਨਾਮ ਕੀ ਹੈ ਜੀ ਤੁਹਾਡਾ? ਕੀ ਹੋਇਆ ਕੀ ਜੀ ਉੱਥੇ?
ਮੌਕੇ ਤੇ ਪਹੁੰਚਿਆ।
ਭਾਈ, ਆਪਣੇ ਨਾ ਮੈਂ ਨਾ ਸਵਾਰੀ ਲੈਣ ਆਇਆ ਸੀ।
ਕਿਹੜੀ ਜਗ੍ਹਾ ਤੋਂ?
ਆਪਣੇ ਸਟੇਸ਼ਨ।
ਜੀ ਜੀ।
ਤੇ ਮੈਂ ਉਹ ਸਵਾਰੀ ਤਾਂ ਚਲੀ ਗਈ ਮੇਰੀ ਸ- ਆਪਣੇ ਬੰਦੇ ਨੂੰ ਲੈਣ।
ਹੂੰ ਹੂੰ।
ਤੇ ਮੈਂ ਬੈਠ ਕੇ ਗੇਮ ਖੇਡਦਾ ਪਿਆ ਸੀ, ਤੇ ਉਹ ਨਾਲ ਹੀ ਆਇਆ ਮੋਟਰਸਾਈਕਲ ਤੇ, ਮੋਬਾਈਲ ਖੋ ਕੇ ਭੱਜ ਚੱਲਾ ਸੀ।
ਰਹਿਣ ਵਾਲੇ ਕਿੱਥੇ ਤੁਸੀਂ?
ਰਹਿਣ ਵਾਲੇ ਅਸੀਂ ਮਾਰ ਲੋ।
ਠੀਕ ਹੈ, ਤੇ ਇੱਥੇ ਲੋਕਲ ਸਟੇਸ਼ਨ ਵਾਲੀ ਰੋਡ ਤੇ auto ਚਲਾਉਂਦੇ ਹੋ?
ਨਹੀਂ, ਮੈਂ ਲੈਣ ਆਇਆ ਸੀ ਸਟੇਸ਼ਨ ਸਵਾਰੀ ਲੈਣ, ਸਮ- ਸਾਲਮ ਗੇੜਾ ਸੀ ਸਾਡਾ।
ਅੱਛਾ, ਸਾਲਮ ਗੇੜਾ ਲੈਣ ਆਏ ਸੀਗੇ, ਠੀਕ ਹੈ।
ਹਾਂਜੀ।
ਤੇ ਤੁਹਾਨੂੰ ਇਹ ਜਿਹੜੇ ਵਿਅਕਤੀ ਜਿਹੜੇ ਅੰਦਰ ਆਏ ਆ, ਉਹ ਕਿੱਦਾਂ, ਮਤਲਬ ਉਹ ਪਿੱਛੋਂ ਆ ਰਹੇ ਸੀਗੇ?
ਉਹ ਪਿੱਛੋਂ ਤਾਂ ਮੈਨੂੰ ਇੰਨਾ ਨਹੀਂ ਪਤਾ, ਪਰ ਇਧਰੋਂ ਦੀ ਆਏ ਆ ਸਾਈਡ ਤੇ, ਉਹ ਨਾਲ ਹੀ ਮੋਟਰਸਾਈਕਲ, ਮੈਨੂੰ ਨਹੀਂ ਪਤਾ ਸੀ ਕਿ ਪਤਾ ਨੀ ਅਚਾਨਕ ਹੱਥ ਮਾਰ ਕੇ ਭੱਜ ਚੱਲੇ ਸੀ।
ਮੋਟਰਸਾਈਕਲ ਕਿਹੜਾ ਸੀ ਉਹਨਾਂ ਕੋਲ?
ਮੋਟਰਸਾਈਕਲ ਸੀ, ਮੋਟਰਸਾਈਕਲ ਸੀ ਅਹ, ਆਪਣੇ ਪਲਸਰ ਸੀ।
ਠੀਕ ਹੈ, ਤੇ
ਨਹੀਂ, ਜਿਹੜੇ ਅਹ, ਹੁਣ ਲੋਕਾਂ ਵੱਲੋਂ ਮੁੰਡੇ ਫੜੇ ਗਏ ਸੀਗੇ ਜਾਂ ਤੁਹਾਡੇ ਵੱਲੋਂ ਮੁੰਡੇ ਫੜੇ ਗਏ ਸੀਗੇ, ਥਾਣਾ ਤਿੰਨ ਚ ਲੈ ਕੇ ਆਏ ਆ, ਉਹ ਤੁਸੀਂ ਉਹ ਮੁੰਡੇ ਉਹਨਾਂ ਦੇਖੇ ਹੋਣੇ ਆ, ਤੇ ਇਹੀ ਮੁੰਡੇ ਸੀਗੇ ਉਹ?
ਤੇ ਇਹੀ ਮੁੰਡੇ ਆ।
ਨਹੀਂ, ਤੁਹਾਨੂੰ ਆਪਾਂ ਪੁੱਛ ਆਪਾਂ ਉਹੀ ਪੁੱਛ ਰਹੇ ਹਾਂ ਤੁਹਾਨੂੰ।
ਜਿਹੜੇ ਲੜਕੇ ਲੈ ਕੇ ਆਈ ਪੁਲਿਸ ਉੱਥੋਂ, ਲੜਕੇ ਇਹੀ ਸੀਗੇ ਜਿਹੜੇ ਜਿਹੜੇ ਤੁਹਾਡੇ ਨਾਲ ਸਨੈਚ ਕਰ ਰਹੇ ਸੀ, ਜਿਹੜੇ ਖੋਹ ਰਹੇ ਸੀ ਤੁਹਾਡੇ ਕੋਲ?
ਇਹੀ ਮੁੰਡੇ
ਹਾਂ ਹਾਂ।
ਠੀਕ ਹੈ।
ਤੇ ਉਹਨਾਂ ਬਾਈਕ ਵੀ ਇੱਥੇ ਸ਼ਾਇਦ ਖੜਾ, ਤੁਸੀਂ ਦੇਖੋ ਤਾਂ ਤੁਹਾਨੂੰ ਬਾਈਕ ਪਛਾਣ ਹੈ?
ਇਹੀ ਹੈ?
ਇਹੀ ਬਾਈਕ ਸੀਗਾ।
ਆਹੀ ਹੈ ਤੇ।
ਫੋਨ ਜਦੋਂ ਇਹਨਾਂ ਨੇ ਖੋਇਆ ਸੀ, ਫੋਨ ਮਿਲ ਗਿਆ ਤੁਹਾਨੂੰ?
ਨਹੀਂ, ਮੋਬਾਈਲ ਤਾਂ ਮਿਲ ਗਿਆ। ਉਹਨਾਂ ਨੇ ਮੋਬਾਈਲ ਨਾ ਜਦੋਂ ਮੈਂ ਫੜ ਲਿਆ ਨਾ, ਉਹਨਾਂ ਨੇ ਡਰਦੇ ਮਾਰੇ ਨਾ ਫੋਨ ਛੱਡਤਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੁਣ ਮੈਂ ਫੜਿਆ ਗਿਆ।
ਨਹੀਂ ਨਹੀਂ, ਪਿਛਲੇ ਬੰਦੇ ਨੂੰ ਫੜਿਆ ਤੁਸੀਂ?
ਹਾਂ, ਪਿਛਲੇ ਬੰਦੇ।
ਪਿਛਲੇ ਨੂੰ ਫੜ ਲਿਆ ਤੇ ਮੋਟਰਸਾਈਕਲ ਥੱਲੇ ਡਿੱਗ ਗਿਆ?
ਮੋਟਰਸਾਈਕਲ ਉਹ ਭ- ਭੱਜ ਚੱਲਾ ਸੀ ਤੇ ਮੈਂ ਘੁੱਟ ਕੇ ਫੜ ਲਿਆ ਸੀ।
ਜੀ।
ਤੇ ਨਾਲ ਹੀ ਡਿੱਗ ਪਏ।
ਤੇ ਪੁਲਿਸ ਨੂੰ ਇਤਲਾਹ ਕਿੰਨੇ ਕੀਤੀ, ਤੁਸੀਂ ਜਾਂ ਉੱਥੇ ਜਿਨ- ਜਿਨ੍ਹਾਂ ਨੇ ਤੁਹਾਨੂੰ ਦੇਖਿਆ ਮੌਕੇ ਤੇ?
ਤਲਾਕ ਤਾਂ ਦੋਨਾਂ ਨੇ ਕੀਤੀ।
ਹਾਂ, ਇਨਫੋਰਮੇਸ਼ਨ ਮਤਲਬ ਅਹ,
ਮੈਂ ਤੁਸੀਂ ਫੋਨ ਕੀਤਾ ਪੁਲਿਸ ਨੂੰ ਤੇ ਜਿਹੜੇ
ਨਹੀਂ, ਉਹ ਤਾਂ ਮੌਕੇ ਤੇ ਖੜੀ ਸੀ ਪੁਲਿਸ ਵਾਲੀ।
ਅੱਛਾ, ਮੌਕੇ ਤੇ ਖੜੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ ਮੌਕੇ ਤੇ ਖੜੇ ਸੀ। ਨਾਲੇ ਉਹਨਾਂ ਨੂੰ ਨੱਪ
ਠੀਕ ਆ।
ਤੇ ਨਾਲ ਹੀ ਫਿਰ ਇੱਥੇ ਥਾਣਾ ਤਿੰਨ ਚ ਲਾਏ ਪੁਲਿਸ?
ਹਾਂਜੀ, ਤਿੰਨ।
ਜੀ।
ਠੀਕ ਹੈ।
ਤੇ ਤੁਸੀਂ ਹੁਣ ਅਹ, ਮਤਲਬ ਕਿ ਕਾਰਵਾਈ ਕਰਵਾ ਕੰਪਲੇਂਟ ਦੇ ਰਹੇ ਰਿਟਰਨ ਉਹਨਾਂ ਦੇ?
ਦੇਖੋ, ਅਸੀਂ ਤਾਂ ਚਾਹੁੰਦੇ ਕੰਪਲੀਟ ਕਰਾਂਗੇ।
ਹੂੰ।
ਨਹੀਂ, ਚਾਹੁੰਦੇ ਨਹੀਂ, ਤੁਸੀਂ ਕੰਪਲੀਟ ਕਰ ਰਹੇ ਹੋ।
ਹਾਂਜੀ ਹਾਂਜੀ, ਜ਼ਰੂਰ। ਜੇ ਜੇ ਅੱਜ ਨਾ ਕੀਤੀ, ਕੱਲ ਨੂੰ ਹੋਰ ਕਿਸੇ ਨਾਲ ਹੋ ਸਕਦਾ।
ਬਿਲਕੁਲ, ਹਾਂਜੀ, ਬਿਲਕੁਲ। ਜੇ ਤੁਸੀਂ ਕੰਪਲੇਂਟ ਨਾ ਕਰੋਗੇ, ਹੋ ਸਕਦਾ ਕੱਲ ਨੂੰ ਕਿਸੇ ਹੋਰ ਨਾਲ ਸਨੈਚਿੰਗ ਕਰਨ ਹੈ। ਜੇ ਅੱਜ ਉਹਨਾਂ ਨੂੰ ਪਤਾ ਲੱਗੇਗਾ, ਤੁਸੀਂ ਕੰਪਲੇਂਟ ਕਰੋਗੇ, ਤਾਂ ਹੋ ਸਕਦਾ ਕੱਲ ਨੂੰ ਕਿਸੇ ਹੋਰ ਨਾਲ ਇਦਾਂ ਦੀ ਸਨੈਚਿੰਗ ਨਾ ਹੋਵੇ, ਕਿਉਂਕਿ ਤੁਸੀਂ ਵੀ ਸਟੇਸ਼ਨ ਤੇ ਆਉਂਦੇ ਜਾਂਦੇ ਰਹਿੰਦੇ ਹੋ, ਰਾਤ ਨੂੰ ਤੁਸੀਂ ਕਰਦੇ ਹੋ ਨਾ।
ਤੇ ਹੋਰ ਕਿਸੇ ਨਾਲ ਕੰਪਲੇਂਟ ਆਪਣਾ ਇਦਾਂ ਦੀ ਕੋਈ snatching ਨਾ ਹੋਵੇ।
ਤੇ auto ਰਾਤ ਹੀ ਚਲਾਉਂਦੇ ਕਿ?
ਨਹੀਂ ਨਹੀਂ, ਅਚਾਨਕ ਨਾ ਜਿੱਦਾਂ ਰਾਤੀ ਤਾਂ ਆਪਾਂ ਘੱਟ ਹੀ ਬਾਅਦ ਚਲਾਈਦਾ, ਜਿੱਦਾਂ ਅਚਾਨਕ ਕੋਈ ਆਪਣੀ ਸਾਲਮ ਗੇੜਾ ਹੁੰਦਾ ਨਾ ਕਿ ਚਲੋ ਜੀ ਭਾਈ ਕੱਲ ਨੂੰ ਆਪਾਂ ਸਵਾਰੀ ਲੈਣ ਜਾਣਾ।
ਜੀ ਜੀ।
ਆਪਣੀ ਘਰ ਦੀ ਫੈਮਿਲੀ ਆ, ਉਹਨਾਂ ਨੂੰ ਆਪਾਂ ਲੈਣ ਜਾਂਦੇ।
ਜਾਂ ਕੋਈ ਪਰਸਨਲ ਨੰਬਰ ਤੁਹਾਡੇ ਕੋਲ ਹੁੰਦਾ ਕੋਈ ਹਨਾ, ਤੁਹਾਨੂੰ ਫੋਨ ਕੋਈ ਫੋਨ ਕਰ ਦਿੰਦਾ।
ਫੋਨ ਤੇ ਫੋਨ ਆਈ ਜਾਂਦੇ ਸੀ ਮੈਨੂੰ। ਮੈਂ ਕਿਹਾ ਭਰਾਵਾ ਤੁਸੀਂ auto ਕਰ ਲਓ ਹੋਰ, ਮੈਂ ਇੱਥੇ ਕੰਪਲੇਂਟ ਕਰਾਉਣ ਆਇਆ।
ਜੀ, ਮੇਨ ਮੰਗ ਕੀ ਭਾਜੀ ਹੁਣ ਤੁਹਾਡੀ?
ਮੇਰਾ ਮੰਗ ਬਸ ਇਹੀ ਆ, ਉਹਨਾਂ ਨੂੰ ਕਾਰਵਾਈ ਕਰੀਏ।
ਠੀਕ ਹੈ ਜੀ। ਸੋ ਇਹ ਵਿਅਕਤੀ ਜਿਹੜਾ auto ਚਾਲਕ ਹੈ ਜਿਹਦੇ ਨਾਲ ਵਾਰਦਾਤ ਹੋਈ ਸੀਗੀ, ਸੋ ਦੋਨੋਂ ਹੀ ਲੜਕੇ ਜਿਹੜੇ ਆ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਆ। ਤਾਂ ਇਹ auto ਚਾਲਕ ਹੈ ਜਿਹੜਾ ਦੱਸਿਆ ਜਾ ਰਿਹਾ ਕਿ ਸਵਾਰੀ ਲੈ ਕੇ ਉੱਥੋਂ ਲੰਘ ਰਿਹਾ ਸੀਗਾ ਤੇ ਇਹ ਸ਼ਾਇਦ ਬੈਠਾ ਸੀ ਉੱਥੇ, ਜਦੋਂ ਪਿੱਛੋਂ ਆ ਕੇ ਬੰਦਿਆਂ ਨੇ ਫੋਨ ਜਿਹੜਾ ਇਹਦੇ ਨਾਲ ਸਨੈਚਿੰਗ ਕੀਤੀ ਹੈ। ਤਾਂ ਹੁਣ ਮੌਕੇ ਤੇ ਪੁਲਿਸ ਕੋਲੋਂ ਜਿਹੜੀ ਇਹਨੇ ਰਿਟਨ ਕੰਪਲੇਂਟ ਜਿਹੜਾ ਦੇਣ ਦੇ ਲਈ ਥਾਣੇ ਪਹੁੰਚੇ ਆ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।